ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਹਾਂ ਹਾਂ ਠੀਕ ਠਾਕ ਜੀ।
ਬਾਈ ਪਹਿਲਾਂ ਦੋ ਬੱਚੀਆਂ ਕਹਿੰਦੇ, ਇੱਕ ਵੇਗੀ।
ਹਾਂ ਬਾਈ, ਇੱਕ ਪਿੰਡ ਦਾ ਬੰਦਾ ਹੀ ਲੈ ਗਿਆ, ਇਹ ਵੀ ਬੇਇੱਜ਼ਤੀ ਸੀ ਮੰਨ।
ਠੀਕ ਆ।
ਉਹ ਨਾ ਬਾਈ ਦੇ ਘਰੇ ਨਾ ਮਰਗ ਹੋ ਗਈ ਮੰਨ ਲਾ, ਉਹਦੀ ਮਜਬੂਰੀ ਬਣ ਗਈ।
ਹੂੰ
ਪਹਿਲਾਂ ਤੜਕੇ ਕਹਿੰਦਾ ਮੈਂ ਸਾਢੇ ਗਿਆਰਾਂ ਬਾਰਾਂ ਵਜੇ ਆ ਜਾਊਂਗਾ, ਸਾਈ ਪਾਤੀ ਸੀ ਉਹਨੇ।
ਹੂੰ ਠੀਕ ਆ।
ਉਹ ਵਿਚਾਰੇ ਨੇ ਫੋਟੋਆਂ ਘੱਲਤੀਆਂ ਯਾਰ, ਉਹਦੇ ਚਾਚੇ ਚੂਚੇ ਦੀ ਨੂੰਹ ਮਰ ਗਈ। ਭਗਤੇ ਦੇ ਬੰਦੇ ਨੂੰ ਬੱਸੀ ਵੇਚੀ ਸੀ, ਚਾਹੇ ਬੰਦਾ ਪੁੱਛ ਵੀ ਲਵੇ, ਆਪਣੇ ਕੋਲੇ ਰਿਕਾਰਡਿੰਗ ਵੀ ਹੈਗੀ ਆ, ਬਾਕੀ ਫੋਟੋਆਂ ਵੀ ਹੈਗੀਆਂ ਬੰਦੇ ਨੇ।
ਠੀਕ ਆ।
ਮੈਂ ਫਿਰ ਕਾਹਨੂੰ ਯਾਰ ਮਜਬੂਰ ਕਰਨਾ ਬੰਦੇ ਨੂੰ, ਹਨਾ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਨੈਣੇ ਵਾਲਾ, ਇਧਰੋਂ ਰਾਈ ਆ।
ਹੂੰ ਨੇੜੇ ਪਿੰਡ ਬਈ। ਮੋਬਾਈਲ ਨੰਬਰ ਬੋਲ ਬਈ।
ਨੜਿਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ।
ਠੀਕ ਹੈ ਬਾਈ। ਬਾਈ ਜਿਹੜੀ ਬੱਚੀ ਦੇ ਨੇ ਕਿੰਨੀ ਉਮਰ ਹੈ?
ਇਹਦੀ ਉਮਰ ਡਾਕਟਰ ਪੰਜ ਕੁ ਮਹੀਨਿਆਂ ਦੀ ਉਮਰ ਆ ਮੰਨ ਲਾ, ਛੇਵਾਂ ਲੱਗਿਆ ਹੋ ਸਕਦਾ।
ਠੀਕ ਹੈ। ਹੂੰ
ਤੇ ਬੱਚਾ ਬਹੁਤ ਕੁਆਲਿਟੀ ਦਾ ਮੰਨ ਲਾ, ਨਗੀਨੇ ਆ ਫਾਰਮ ਦੀ ਬੱਸੀ ਆ, ਹੈਂ।
ਸਹੀ ਗੱਲ ਆ ਬਾਈ।
ਪ੍ਰਿੰਟ ਮੰਨ ਲਾ ਇਹੋ ਜਿਹਾ ਮਿਲਦਾ ਨਹੀਂ, ਗਾਹਕ ਦੀ ਗਾਹਕਾਂ ਦੀ ਡਿਮਾਂਡ ਸੀ, ਆਪਾਂ ਬੱਚਾ ਤਾਂ ਲਿਆਂਦਾ।
ਹੂੰ ਟੋ ਠੀਕ ਹੈ ਬਾਈ।
ਹਾਂ
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਨਹੀਂ ਡਾਕਟਰ, ਦੁੱਧ ਨਹੀਂ ਆਪਾਂ ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ, ਪੁੱਛਿਆ ਨਹੀਂ ਆਪਾਂ ਦੁੱਧ ਕਿੰਨਾ ਗਾ।
ਠੀਕ ਹੈ ਬਾਈ।
ਬਾਕੀ ਬੱਚਾ ਆਪ ਹੀ ਮੂੰਹੋਂ ਬੋਲੂ। ਤੂੰ ਗਰੋਥ ਗਰੂਥ ਬੱਚੇ ਦੀ ਦੇਖ ਤੂੰ, ਪੰਜਵਾਂ ਮਹੀਨਾ ਮੰਨ ਲਾ, ਪੰਜ ਮਹੀਨੇ ਦਾ ਬੱਚਾ ਤੇ ਬੱਚੇ ਦੀ ਰੰਗ ਪ੍ਰਿੰਟ ਦੇਖ, ਬੂਥੀ ਬਾਥੀ ਜਾਤ ਜੂਤ ਕੁਆਲਿਟੀ ਜਮਾ ਇੱਕ ਨੰਬਰ ਆ।
ਸਹੀ ਗੱਲ ਆ ਬਾਈ। ਫੇਸ ਦੇਖਣਾ, ਫੇਸ ਬੜਾ ਪਿਆਰਾ, ਕੁਆਲਿਟੀ ਇੱਕ ਨੰਬਰ ਆ। ਹੂੰ ਤੇ ਕਿਹੜੇ ਸੀਮਨ ਦੀ ਆ ਪਤਾ ਕੁਛ?
ਨਹੀਂ ਸੀਮਨ ਨਹੀਂ ਡਾਕਟਰ, ਆਪਾਂ ਗੱਪ ਮਾਰਨਾ ਨਹੀਂ, ਸੀਮਨ ਨਹੀਂ ਪੁੱਛਿਆ। ਬਾਕੀ ਬੱਚੇ ਦੀ ਆਪਦੀ ਜਾਤ ਹੀ ਦੱਸੂ ਵੀ ਕੀ ਜਾਤ ਆ, ਹਨਾ।
ਠੀਕ ਹੈ ਬਾਈ। ਹੂੰ ਸਹੀ ਗੱਲ ਆ ਬਾਈ।
ਬੋਦੀ ਬਾਦੀ ਪ੍ਰਿੰਟ ਦੇਖ ਬੱਚੇ ਦਾ, ਬੱਚੇ ਦਾ
ਖੋਲ ਦੇ ਬਾਈ, ਤੋਰ ਦੇ। ਫੁੱਲ ਬਰੀਡ ਆ ਬਾਈ, ਕੱਦ ਚੰਗਾ, ਬਰੀਡ ਚੰਗੀ, ਫੇਸ ਦੇਖੋ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ ਆ। ਤੋਰਾ ਚੈੱਕ ਕਰੋ ਬਾਈ, ਕਮਾਲ ਆ।
ਤੁਰਨਾ ਤਰਨਾ ਦੇਖ ਡਾਕਟਰ ਬੱਚੇ ਦਾ। ਮੰਨ ਲਾ ਹਜੇ ਬੱਚਾ ਛੋਟਾ ਹੈਗਾ, ਇਹਦੇ ਤਾਂ ਸੰਗਲ ਰੱਸਾ ਪਾਇਆ ਵੀ ਨਹੀਂ ਸੀਗਾ ਫਾਰਮੇ, ਤੈਨੂੰ ਪਤਾ ਖੁੱਲ੍ਹੀਆਂ ਹੀ ਫਿਰਦੀਆਂ, ਆਪਾਂ ਪਾਇਆ ਲਿਆ ਕੇ ਬੱਚਾ ਰੱਸਾ।
ਕਿਆ ਬਾਤ। ਠੀਕ ਆ। ਹੂੰ ਠੀਕ ਆ ਬਾਈ। ਕੁਆਲਿਟੀ ਇੱਕ ਨੰਬਰ ਆ ਬਾਈ, ਥਣ ਚਾਰ ਹੀ ਆ, ਝੋਲੀ ਕਿਆ ਬਾਤ, ਬਹੁਤ ਚੰਗੀ ਆ ਨਾ।
ਤੋਰਾ ਤਾਰਾ ਦੇਖ ਬੱਸੀ ਦਾ। ਹਾਂ ਬਹੁਤ ਚੰਗੇ ਡਾਕਟਰ, ਖੁੱਲਾ ਐ ਮੰਨ ਲਾ, ਲੱਤਾਂ ਲੁੱਤਾਂ ਖੁੱਲੀਆਂ ਕਰਕੇ ਐ ਨਹੀਂ ਵੀ ਲੱਤਾਂ ਭੀੜੀਆਂ ਕਰਦੀ ਤੇ ਤੁਰਿਆ ਨਹੀਂ ਜਾਂਦਾ।
ਸਹੀ ਗੱਲ ਆ ਬਾਈ। ਹੂੰ ਕੁਆਲਿਟੀ ਚੈੱਕ ਕਰੋ, ਬਰੀਡ ਚੈੱਕ ਕਰੋ ਬਾਈ, ਨਾਸਾਂ ਨੂਸਾਂ ਗੁਲਾਬੀ, ਬਰੀਡ ਫੁੱਲ ਆ ਲੈ ਕਰਮ ਵਾਲੀ।
ਖੜਨੀ ਖੁੜਨੀ ਦੇਖ ਡਾਕਟਰ ਬੱਚੇ ਦੀ।
ਕਿਆ ਡਾਇਮੰਡ ਪੀਸ ਆ ਨਾ।
ਹੂੰ।
ਹੂੰ ਤੇ ਕੀ।
ਮੁੱਲ ਸੋਲਾਂ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ, ਫੇਰ ਵੀ ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ ਬਾਈ ਕਹਿੰਦਾ ਹੋ ਜਾਊਗਾ। ਫੇਸ ਦੀ ਬਿਊਟੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਕੁਆਲਿਟੀ ਇੱਕ ਨੰਬਰ।
ਬੱਚੇ ਦੋ ਸੀ ਡਾਕਟਰ, ਇੱਕ ਪਿੰਡ ਦਾ ਬੰਦਾ ਲੈ ਗਿਆ ਮੈਨੂੰ।
ਠੀਕ ਆ ਬਾਈ। ਹੂੰ,
ਖੜਨੀ ਖੁੜਨੀ ਦੇ ਬੱਚੇ ਦੀ ਭੈਣ।
ਸਹੀ ਗੱਲ ਆ। ਤੇ ਥਣ ਚਾਰ ਹੀ ਆ।
ਹਾਂ, ਦਸਾਂ ਡਾਕਟਰ ਤਿਆਰ ਹੀ ਗੱਲ ਕਹਿਤੀ।
ਹੂੰ, ਠੀਕ ਆ।
ਦੰਦੋਂ ਖੀਰਾ ਬੱਚਾ, ਥਣ ਚਾਰ ਹੀ ਹੋ, ਕੋਈ ਫੋੜ ਸੰਗ ਨਹੀਂ ਹੋ, ਗਾਰੰਟੀ ਹੋ ਆਪਣੀ। ਕੋਈ ਲੱਤ ਲੱਤ ਲੁੱਤ ਦੀ ਜਾਂ ਲੰਗ ਮਾਰਦਾ ਹੋਵੇ ਮਾਰਦਾ ਹੋਵੇ ਇਹਦੀ ਗਾਰੰਟੀ ਹੋ। ਬੂਥ ਬਾਅਦ ਦਿਖਾ ਦੇ ਡਾਕਟਰ, ਦੰਦ ਦਿਖਾ।
ਹੂੰ, ਛੋਟਾ ਹੀ ਆ ਬੱਚਾ ਹਜੇ।
ਦੁੱਧ ਦੰਦ ਹੀ ਆ ਡਾਕਟਰ, ਹਾਂ, ਛੋਟਾ ਜਿਹਾ ਪੰਜ ਮਹੀਨਿਆਂ ਦਾ ਬੱਚਾ ਹੀ ਆ ਮੈਨੂੰ।
ਹੂੰ, ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੱਛੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।